ਜਦੋਂ ਜਾਪ ਸਾਹਿਬ ਦੀ ਬਾਣੀ ਪੜ੍ਹਦੇ ਹੋ, ਦਸਮ ਪਾਤਸ਼ਾਹ ਜੀ ਦੀ ਰਚਨਾ ਹੈ ਚਾਚਰੀ ਛੰਦ, ਤੇਰਾ ਜ਼ੋਰ ਚਾਚਰੀ ਛੰਦ। ਹੁਣ ਤੇਰਾ ਜ਼ੋਰ ਦਾ ਭਾਵ ਕੀ ਹੈ ਵੀ ਰੱਬ ਜੀ ਤੁਹਾਡਾ ਜ਼ੋਰ ਕਿੱਥੇ ਕਿੱਥੇ ਹੈ? ਜਲੇ ਹੈ, ਥਲੇ ਹੈ, ਅਭੀਤ ਹੈ, ਅਭੇ ਹੈ, ਪ੍ਰਭੂ ਹੈ, ਅਜੂ ਹੈ, ਆਦੇਸ ਹੈ, ਅਭੇਸ ਹੈ। ਤੁਸੀਂ ਜਲ ਵਿੱਚ ਵੀ ਹੋ, ਥਲ ਵਿੱਚ ਵੀ ਹੋ, ਤੇ ਮਨੁੱਖ ਹੰਕਾਰ ਦਾ ਮਾਰਿਆ ਰੱਬ ਤੋਂ ਆਪਣੀ ਵੱਖਰੀ ਅੱਡਰੀ ਹੋਂਦ ਪ੍ਰਗਟ ਕਰਦਾ ਹੈ, ਤੇ ਰੱਬ ਦਾ ਨਾਮ ਇਹਦੇ ਹਿਰਦੇ ਵਿੱਚ ਕਿਵੇਂ ਟਿਕੇ? ਇਸ ਗੱਲ ਨੂੰ ਸਮਝਣ ਲਈ, ਕਿਉਂਕਿ ਜਿਨ੍ਹਾਂ ਗੁਰਸਿੱਖਾਂ ਨੇ ਗੁਰੂ ਦੀ ਸਿੱਖੀ ਨੂੰ ਸਮਝਿਆ, ਜਦੋਂ ਆਪਾਂ ਸਾਖੀਆਂ ਦੇ ਰਾਹੀਂ ਉਹਨਾਂ ਸਿੱਖਾਂ ਦਾ ਜੀਵਨ ਪੜ੍ਹਦੇ ਹਾਂ ਤੇ ਸਿੱਖੋ ਸਾਡੇ ਮਨ ਵਿੱਚ ਹੋਰ ਬੜੀ ਚੜ੍ਹਦੀ ਕਲਾ ਆਉਂਦੀ ਹੈ। ਜਦੋਂ ਗੁਰਸਿੱਖਾਂ ਦੀ ਜੀਵਨੀ ਪੜ੍ਹਦੇ ਹਾਂ, ਸਾਖੀ ਪੜ੍ਹਦੇ ਹਾਂ, ਉਹਨਾਂ ਦਾ ਜੀਵਨ ਵੇਖਦੇ ਹਾਂ। ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਸਿੱਖੀ ਦਾ ਪ੍ਰਚਾਰ ਦੂਰ ਦਰਾਡੇ ਕੀਤਾ। ਗੁਰੂ ਨਾਨਕ ਸਾਹਿਬ ਜੀ ਦੇ ਚੌਥੇ ਜਾਮੇ ਧੰਨ ਗੁਰੂ ਰਾਮਦਾਸ ਮਹਾਰਾਜ, ਉਹਨਾਂ ਦੇ ਹੁਕਮ ਮੁਤਾਬਕ ਦਰਬਾਰ ਸਾਹਿਬ ਦੀ ਨੀਂਹ ਰੱਖੀ ਗਈ। ਦਰਬਾਰ ਸਾਹਿਬ ਦੀ ਉਸਾਰੀ ਦਾ ਕਾਰਜ ਸ਼ੁਰੂ ਕੀਤਾ ਗਿਆ। ਹਰਮੰਦਰ ਸਾਹਿਬ ਦਰਬਾਰ ਸਾਹਿਬ ਦੀ ਨੀਂਹ ਧੰਨ ਗੁਰੂ ਅਰਜਨ ਸਾਹਿਬ ਜੀ ਨੇ ਰਖਾਈ। ਬਾਬਾ ਬੁੱਢਾ ਜੀ ਨੇ ਆਪਣਾ ਭਰਪੂਰ ਯੋਗਦਾਨ ਪਾਇਆ।